ਭਾਈ ਜੈਤਾ ਜੀ, ਜੋ ਗੁਰੂ ਗੋਬਿੰਦ ਸਿੰਘ ਜੀ ਤੋਂ ਖੰਡੇ ਬਾਟੇ ਦੀ ਪੌਲ ਪੀਣ ਮਗਰੋਂ ਭਾਈ ਜੀਵਨ ਸਿੰਘ ਜੀ ਕਹਿਲਾਏ ਸਨ, ਉਹਨਾਂ ਦਾ ਜਨਮ ਸੋਲਾਂ ਸੌ ਪਚਵੰਜਾ ਈਸਵੀ ਦੇ ਆਸ-ਪਾਸ ਦਾ ਮੰਨਿਆ ਜਾਂਦਾ ਹੈ। ਉਹ ਭਾਰਤੀ ਸਮਾਜ ਵਿੱਚ ਪ੍ਰਚਲਿਤ ਜਾਤ-ਪਾਤੀ ਵਰਗ ਵੰਡ ਅਨੁਸਾਰ ਰੰਗਰੇਟਾ ਨਾਲ ਸੰਬੰਧਿਤ ਸਨ, ਜਿਸ ਜਾਤੀ ਨੂੰ ਅੱਜ ਅਸੀਂ ਮਜ਼੍ਹਬੀ ਸਿੱਖ ਕਹਿੰਦੇ ਹਾਂ। ਭਾਈ ਜੈਤਾ ਜੀ ਨੌਵੇਂ ਪਾਤਸ਼ਾਹ ਦੇ ਸੱਚੇ ਸੇਵਕ ਸਨ। ਜਦੋਂ ਉਹਨਾਂ ਪਹਿਲੀ ਵਾਰ ਗੁਰੂ ਸਾਹਿਬ ਜੀ ਦੀ ਸੰਗਤ ਕੀਤੀ ਤਾਂ ਉਹ ਗੁਰੂ ਦੇ ਹੀ ਹੋ ਕੇ ਰਹਿ ਗਏ। ਜਦੋਂ ਦਿੱਲੀ ਵਿਖੇ ਔਰੰਗਜ਼ੇਬ ਦੇ ਹੁਕਮਾਂ ਤੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਤਾਂ ਉਸ ਸਮੇਂ ਦਿੱਲੀ ਵਿੱਚ ਨੌਜਵਾਨ ਭਾਈ ਜੈਤਾ ਜੀ ਹਾਜ਼ਰ ਸਨ। ਭਾਈ ਜੈਤਾ ਜੀ ਨੇ ਜਦੋਂ ਗੁਰੂ ਜੀ ਦੇ ਸੀਸ ਦੀ ਬੇਅਦਬੀ ਹੁੰਦੀ ਦੇਖੀ ਤਾਂ ਉਹਨਾਂ ਨੇ ਬੜੀ ਚੌਕਸੀ ਨਾਲ ਸਖਤ ਪਹਿਰੇ ਵਿੱਚੋਂ ਲੰਘ ਕੇ ਗੁਰੂ ਸਾਹਿਬ ਦੇ ਧੜ ਤੋਂ ਅਲੱਗ ਸੀਸ ਨੂੰ ਚੁੱਕਿਆ ਤੇ ਪਹਿਰੇਦਾਰਾਂ ਤੋਂ ਬਚਦੇ ਬਚਾਉਂਦੇ ਦਿੱਲੀ ਤੋਂ ਅਨੰਦਪੁਰ ਦਾ ਲੰਮੇਰਾ ਪੈਂਡਾ ਤੈਅ ਕਰਕੇ ਗੁਰੂ ਸਾਹਿਬ ਦਾ ਸੀਸ ਵੈਰਾਗਮਈ ਆਵੇਸ਼ ਵਿੱਚ ਗੁਰੂ ਗੋਬਿੰਦ ਰਾਏ ਸਾਹਮਣੇ ਲੈ ਪੁੱਜੇ। ਗੁਰੂ ਗੋਬਿੰਦ ਰਾਏ ਨੇ ਭਾਈ ਜੈਤਾ ਜੀ ਤੋਂ ਸਤਿਕਾਰ ਸਹਿਤ ਸੀਸ ਫੜਨ ਉਪਰੰਤ ਭਾਈ ਜੈਤਾ ਜੀ ਨੂੰ ਗਲ ਨਾਲ ਲਾਉਂਦਿਆਂ ਕਿਹਾ ਕਿ ਰੰਗਰੇਟੇ ਗੁਰੂ ਕੇ ਬੇਟੇ, ਤੁਸੀਂ ਗੁਰੂ ਸਾਹਿਬ ਦਾ ਸੀਸ ਲਿਆ ਕੇ ਬਹੁਤ ਵੱਡਾ ਕੰਮ ਕੀਤਾ ਹੈ। ਅੱਜ ਤੋਂ ਤੁਸੀਂ ਗੁਰੂ ਦੇ ਪੁੱਤਰ ਕਹਾਉਣ ਦੇ ਹੱਕ।